ਤਾਂ ਇਸ ਦੇ ਨਾਲ ਮਿੰਟੂ ਜੀ, ਜਰਾ ਆਪਾਂ ਆਈਏ ਜੀ ਕੇਜਰੀਵਾਲ ਸਾਹਿਬ ਦੇ ਬੰਗਲੇ ਦੀ ਗੱਲ ਕਰ ਲਈਏ, ਸ਼ੀਸ਼ ਮਹਿਲ ਦੀ, ਉਹਦੀ ਬੜੇ ਚਰਚਾ ਹੋ ਰਹੀ ਹੈ ਕੱਲ੍ਹ ਦੀ। ਮਿੰਟੂ ਜੀ, ਕਹਿੰਦੇ ਕਿ ਉੱਥੇ ਇਹਨਾਂ ਦੇ ਆਪਣੇ ਰਾਜ ਸਭਾ ਮੈਂਬਰ ਸੀਗੇ ਬੀਬੀ, ਉਹਨਾਂ ਦੀ ਕੁੱਟਮਾਰ ਹੋ ਗਈ ਮਿੰਟੂ ਜੀ। ਉਹ ਬਾਅਦ ਚ ਗਏ ਵੀ ਪੁਲਿਸ ਸਟੇਸ਼ਨ, ਬਾਅਦ ਚ ਪਤਾ ਨਹੀਂ ਕੀ ਹੋਇਆ, ਕਹਾਣੀ ਕਿੱਥੇ ਜੇ ਖੜ ਗਈ, ਕਿੱਥੇ ਜੇ ਨਹੀਂ ਖੜ ਗਈ ਯਾਰ। ਹੁਣ ਜਰਾ ਸਪਸ਼ਟ ਕਰਿਓ ਕਿ ਕਹਾਣੀ ਹੈ ਕਿੱਥੇ ਜੇ ਮਿੰਟੂ ਜੀ, ਕਿਉਂਕਿ ਉਹਦੇ ਬਾਰੇ ਕੋਈ ਬੋਲਦਾ ਤਾਂ ਪਿਆ ਨਹੀਂ ਹੈ।
ਮੈਂ 20-25 ਮਿੰਟ ਲਾਏ ਨੇ ਕੁਛ ਅੰਗਰੇਜ਼ੀ, ਮੈਨੂੰ ਤੁਹਾਨੂੰ ਪਤਾ ਅੰਗਰੇਜ਼ੀ ਨਾਲ ਘੁਲਣਾ ਪੈਂਦਾ, ਉਹ ਵੀ ਲੀੜਿਆਂ ਸਣੇ।
ਜੀ ਜੀ, ਚਲੋ ਕੋਈ ਨਹੀਂ, ਜੱਫਾ ਲਾਇਆ ਉਹ ਦੱਸ ਦਈਏ।
ਕੁਛ ਮੈਂ ਮਤਲਬ ਕਿ ਹਾਂਜੀ 20-25 ਮਿੰਟ ਲਾ ਕੇ ਨਾ ਖਬਰਾਂ ਦੇਖੀਆਂ, ਸੁਣੀਆਂ, ਕੁਛ ਹਿੰਦੀ ਸੁਣੀਆਂ, ਕੁਛ ਅੰਗਰੇਜ਼ੀ, ਕਿ ਖਬਰਾਂ, ਕਿਉਂਕਿ ਉੱਥੇ ਇਕੱਲੀ ਖਬਰ ਹੀ ਆਏਗੀ, ਤੁੱਕੇਮਾਰੀ ਜ਼ਿਆਦਾ ਨਹੀਂ ਹੁੰਦੀ, ਕਿਉਂਕਿ ਸੀਐਮਓ ਦਾ ਕੰਮ ਹੈ, ਰਾਜ ਸਭਾ ਮੈਂਬਰ ਦਾ ਕੰਮ ਹੈ।
ਹਾਂਜੀ ਹਾਂਜੀ ਜੀ ਜੀ
ਇੱਥੇ ਤੁਸੀਂ ਐ ਨਹੀਂ ਹੈਗਾ ਕਿ ਬਾਤ ਦਾ ਬਤੰਗੜ ਬਣਾ ਲਓਗੇ, ਜਿਹੜੀ ਚੀਜ਼ ਔਨ ਰਿਕਾਰਡ ਹੈ ਸਾਰਿਆਂ ਨੇ ਉਹੀ ਬੋਲੀ ਆ।
ਜੀ
ਪਰ ਕੁਝ ਚੀਜ਼ਾਂ ਮੇਰੀ ਸਮਝ ਦੇ ਵਿੱਚ ਪਈਆਂ ਨੇ, ਮੈਂ ਨੋਟ ਕੀਤੀਆਂ ਜਿਹੜੀਆਂ, ਉਹ ਇੰਟਰਸਟਿੰਗ ਨੇ। ਮਤਲਬ ਕਿ ਸਭ ਤੋਂ ਪਹਿਲਾਂ ਤਾਂ ਜਿਹੜਾ ਉਹ ਜਿੱਦਾਂ ਲੌਗ ਬੁੱਕ ਹੁੰਦੀ ਹੈ ਨਾ, ਤੁਸੀਂ ਕੋਈ ਵੀ ਆ ਜਿਹੜੀ ਹੈਗੀ ਹੈ ਹੈਲਪਲਾਈਨ, ਉਹਦੇ ਤੇ ਕਾਲ ਕਰਨੇ ਹੋ, ਸ਼ਾਇਦ ਆਪਣੇ ਵੀ 112 ਚੱਲਦੀ ਹੈ।
ਜੀ।
ਜਦੋਂ ਤੁਸੀਂ ਉਹਦੇ ਤੇ ਜਾਓਗੇ ਤਾਂ ਮਾਨ ਸਾਹਿਬ ਉਹ ਕਾਲ ਜਿਹੜੀ ਹੈ ਰਜਿਸਟਰਡ ਹੁੰਦੀ ਹੈ ਤੇ ਤਦੇ ਹੀ ਤੇ ਤੁਹਾਨੂੰ ਰਿਸਪੌਂਡ ਮਿਲਦਾ ਨਾ, ਤਾਂ ਹੀ ਉਹ ਰਿਕਾਰਡ ਤੇ ਚੜ੍ਹਦੀ ਹੈ। ਉਹਨੂੰ ਆਪਾਂ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਉਹ ਵੀ ਕਾਲ ਲੌਗ ਹੀ ਹੈ।
ਜੀ।
ਠੀਕ ਹੈ ਜੀ, ਉਹਦੇ 'ਚ ਉਹ ਦਰਜ ਹੋ ਗਿਆ। ਜਦ ਉਹਦਾ ਮੈਂ ਇੱਕ ਨਿਊਜ਼ ਵੈਬਸਾਈਟ ਤੋਂ ਕੱਟ ਆਊਟ ਲਿਆ, ਸਕਰੀਨਸ਼ਾਟ ਮਾਰਿਆ। ਅੱਛਾ, ਸਭ ਤੋਂ ਪਹਿਲਾਂ ਤੇ ਇਹ ਆ ਕਿ ਉਹ ਜਿਹੜੀ ਲੌਗ ਬੁੱਕ ਹੈ ਸਰਕਾਰੀ ਜਾਂ ਉਹ ਰਿਕਾਰਡ ਹੈ, ਰਜਿਸਟਰ ਆ, ਉਹਦਾ ਐਕਸੈਸ ਕਿਹਦੇ ਕੋਲ ਸੀਗਾ? ਕਿ ਨਾਲ ਦੀ ਨਾਲ ਹੀ ਸਵੇਰੇ 9:34 ਤੇ ਰੌਲਾ ਪੈਂਦਾ, ਲਗਭਗ 10 ਵਜੇ ਤੱਕ ਇਹ ਡਰਾਮਾ ਜਾਰੀ ਰਹਿੰਦਾ, ਉਸ ਤੋਂ ਬਾਅਦ ਨਾਲ ਦੀ ਨਾਲ ਹੀ ਤਾਂ ਇਹ ਸਾਰਾ ਕੁਝ ਵਾਇਰਲ ਹੋਇਆ ਨਾ, ਤਦੇ ਹੀ ਖਬਰਾਂ ਚੱਲੀਆਂ ਨੇ ਨਾ।
ਜੀ।
ਅੱਛਾ, ਉਹ ਐਕਸੈਸ ਕਿਸ ਦੇ ਕੋਲ ਸੀ? ਅੱਛਾ, ਦੂਜੀ ਚੀਜ਼, ਜਦੋਂ ਤੁਸੀਂ ਉਹਨੂੰ ਗੌਰ ਨਾਲ ਪੜ੍ਹੋਗੇ ਤਾਂ ਉਹਦੇ ਵਿੱਚ ਜੋ ਪਹਿਲੀ ਕਾਲ ਰਜਿਸਟਰਡ ਕੀਤੀ ਗਈ ਆ, ਉਹਦੇ ਵਿੱਚ ਇਹ ਲਿਖਿਆ ਗਿਆ ਹੈ ਕਿ Arvind Kejriwal ਨੇ ਆਪਣੇ ਪੀਏ ਵੈਭਵ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਹੈ।
ਹਾਂ, ਇਹ ਦੇਖਣ ਵਾਲੀ ਗੱਲ ਆ। ਜੀ।
ਫਿਰ ਉਹ ਨਾਲ ਲਿਖਦੇ ਨੇ ਕਿ ਕਰੈਕਸ਼ਨ ਤੋਂ ਬਾਅਦ ਇੱਕ ਲਾਈਨ ਅੰਗਰੇਜ਼ੀ ਚ ਲਿਖ ਕੇ ਕਰੈਕਸ਼ਨ ਦੇ ਨਾਲ ਫਿਰ ਕਹਿੰਦੇ ਆ ਕਿ ਬੀਬੀ ਜੀ ਜਿਹੜੇ ਕਾਲਰ ਨੇ ਉਹਨਾਂ ਨੇ ਦੱਸਿਆ ਕਿ ਮੈਂ ਇਸ ਵੇਲੇ ਸੀਐਮ ਦੀ ਰਿਹਾਇਸ਼ ਪਰ ਹਾਂ ਤੇ ਉੱਥੇ ਵੈਭਵ ਨੇ ਮੇਰੇ ਨਾਲ ਬਹੁਤ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਹੈ ਸੀਐਮ ਦੇ ਕਹਿਣ ਤੇ।
ਜੀ।
ਹੁਣ ਇੱਥੇ ਆਪਣੇ ਆਪ ਦੇ ਵਿੱਚ ਇੱਕ ਸਵਾਲ, ਹਾਲਾਂਕਿ ਮੈਂ ਕੋਈ Arvind Kejriwal ਦਾ ਕੋਈ ਪੱਖ ਨਹੀਂ ਪੂਰ ਰਿਹਾ, ਤੁਹਾਨੂੰ ਪਤਾ ਹੀ ਹੈ ਆਪਾਂ ਕਿਸੇ ਵੱਲ ਵੀ ਨਹੀਂ ਹੁੰਦੇ। ਗੱਲ ਇਹ ਹੈ ਕਿ ਤੁਸੀਂ ਇਹ ਸੋਚ ਕੇ ਦੇਖੋ ਕਿ ਫਿਰ ਉਹ ਜਿਹੜੀ ਕਰੈਕਸ਼ਨ ਕਰਨ ਦੀ ਜ਼ਰੂਰਤ ਕਿਉਂ ਪਈ ਹੈ ਕਿ Swati Maliwal ਨੇ ਦੁਬਾਰਾ ਕਾਲ ਕੀਤੀ, ਕਿਉਂਕਿ ਉਹਨੂੰ ਵੀ ਪਤਾ ਹੋਏਗਾ, 9 ਸਾਲ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਰਹੀ ਹੈ, ਕਿ ਉਹ ਰਿਕਾਰਡਡ ਹੈ, ਜੋ ਵੀ ਤੁਸੀਂ ਬੋਲਿਆ ਰਿਕਾਰਡਡ ਹੈ।
ਜੀ, ਬਰੀਕੀਆਂ ਜਾਣਦੀ ਬਿਲਕੁਲ।
ਕਿ ਇਧਰੋਂ ਮਾਲੀਵਾਲ ਵੱਲੋਂ ਇਹ ਸਾਰੀ ਕਰੈਕਸ਼ਨ ਕਰਵਾਈ ਗਈ ਜਾਂ ਉਸ ਬੰਦੇ ਨੇ ਪਹਿਲਾਂ ਗਲਤ ਲਿਖ ਦਿੱਤਾ? ਤੇ ਜੇ ਉਸ ਬੰਦੇ ਨੇ ਗਲਤ ਲਿਖ ਦਿੱਤਾ ਤੇ ਬੰਦਾ ਕਾਹਦਾ ਊਤ ਹੀ ਬੈਠਾ ਸੀ ਫਿਰ? ਨਾਲੇ ਤਾਂ ਫੋਟੋਆਂ ਖਿੱਚ ਕੇ ਭੇਜ ਰਿਹਾ। ਇਹ ਪ੍ਰਾਈਵੇਸੀ ਵੀ ਹੈ ਨਾ। ਸਵਾਤੀ ਮਾਲੀਵਾਲ ਦਾ ਫੋਨ ਨੰਬਰ ਵੀ ਹੈ ਉਹਦੇ 'ਚ।
ਜੀ।
ਉਹ ਹਾਲਾਂਕਿ ਉਹ ਚਲੋ ਮੀਡੀਆ ਅਦਾਰਿਆਂ ਨੇ ਉਹਨੂੰ ਕੀਤਾ ਹੋਇਆ, ਬਲਰ ਕੀਤਾ ਹੋਇਆ।
ਬਲਰ ਕੀਤਾ ਹੋਇਆ ਜੀ।
ਤਾਂ ਮਤਲਬ ਕਿ ਪ੍ਰਾਈਵੇਸੀ ਜਿਹੜੀ ਆ ਕਿਸੇ ਵੀ ਬੰਦੇ ਦੀ, ਪਹਿਲੀ ਗੱਲ ਤਾਂ ਉਹ ਉੱਥੇ ਬਰੀਚ ਹੋਈ ਆ ਕਿਤੇ ਨਾ ਕਿਤੇ। ਦੂਜੀ ਚੀਜ਼ ਜਿਹੜੀ ਆ ਉਹ ਵੇਖਣ ਵਾਲੀ ਆ ਕਿ ਬਈ ਬਹੁਤ ਸਾਰੇ, ਮੈਂ ਜਿੰਨੇ ਵੀ ਵੱਡੇ ਅਖਬਾਰਾਂ ਦੀ ਗੱਲ ਕਰਦਾ ਜਿਹੜੇ YouTube ਤੇ ਅੱਜ ਕੱਲ੍ਹ ਤੁਹਾਨੂੰ ਪਤਾ ਖਬਰਾਂ ਦਿੰਦੇ ਨੇ, ਤਾਂ ਮੈਂ ਉੱਥੇ ਜਾ ਕੇ ਦੇਖਿਆ ਇੱਕ ਚੀਜ਼ ਜਿਹੜੀ ਨਿਕਲਦੀ ਆ ਉਹ ਇਹ ਆ ਕਿ ਸਵਾਤੀ ਮਾਲੀਵਾਲ ਸਵੇਰੇ ਗਈ ਆ ਰਿਹਾਇਸ਼ ਤੇ। ਹੁਣ ਸਵਾਤੀ ਮਾਲੀਵਾਲ ਦਾ ਫੋਨ ਆ, ਉਹਦੇ ਵਿੱਚ ਆ ਜਾਣਾ, ਨੰਬਰ ਆ ਜਾਣਾ। ਫਿਰ ਦੂਸਰੀ ਚੀਜ਼ ਸਵਾਤੀ ਮਾਲੀਵਾਲ ਦਾ ਚੁੱਪ ਹੋ ਜਾਣਾ, ਇਹਦਾ ਮਤਲਬ ਹੈ ਖੰਡਨ ਨਹੀਂ ਆਇਆ ਨਾ ਸੀਐਮਓ ਵੱਲੋਂ ਨਾ ਰਾਜ ਸਭਾ ਦੇ ਮੈਂਬਰ ਵੱਲੋਂ।
ਜੀ।
ਤਾਂ ਇਹਦਾ ਮਤਲਬ ਇਹ ਹੈ ਕਿ ਸਾਰਾ ਕੁਝ ਜਿਹੜਾ ਜੋ ਰਿਕਾਰਡ ਤੇ ਆਇਆ ਉਹ ਤਕਰੀਬਨ ਹੈ ਸੀ।
ਜੀ।
ਤੇ ਦੂਜੀ ਗੱਲ, ਦਿੱਲੀ ਪੁਲਿਸ ਨੇ ਦਾਅਵਾ ਕੀਤਾ ਕਿ ਬੀਬੀ ਸਾਡੇ ਨਾਲ ਆਈ ਆ, 5 ਮਿੰਟ ਥਾਣੇ ਰੁਕੀ ਆ, ਕਹਿੰਦੀ ਕਿ ਮੈਂ ਆ ਕੇ ਸ਼ਿਕਾਇਤ ਲਿਖਤੀ ਦੇਣੀ, ਉਸ ਤੋਂ ਬਾਅਦ ਉਹ ਨਹੀਂ ਆਈ।
ਜੀ।
ਹੁਣ ਕੋਈ ਲਿਖਤੀ ਸ਼ਿਕਾਇਤ ਨਹੀਂ, ਕੋਈ FIR ਨਹੀਂ ਹੈ। ਤਾਂ ਮਤਲਬ ਇਹ ਹੁਣ ਇੱਕ ਬੁਝਾਰਤ ਹੈ ਕਿ ਬਈ ਇਹ ਸਾਰਾ ਕੁਝ ਹੈ ਕੀ ਸੀ, ਇਹ ਤੇ ਆਪਾਂ ਨੂੰ ਪਤਾ ਲੱਗ ਗਿਆ। ਤਕਰੀਬਨ ਤਕਰੀਬਨ ਸਥਿਤੀ ਸਾਫ਼ ਹੈ, ਸਪਸ਼ਟ ਹੈ ਕਿ ਕੁਝ ਨਾ ਕੁਝ ਤਾਂ ਹੋਇਆ, ਨਹੀਂ ਤਾਂ ਜੇ ਨਿਰਾਪੁਰਾ ਕੋਈ ਝੂਠ ਹੁੰਦਾ, ਅਫਵਾਹ ਹੁੰਦੀ ਤਾਂ ਖੰਡਨ ਆਉਂਦਾ ਬਕਾਇਦਾ। ਤੁਸੀਂ ਵੀ ਉਹ ਸ਼ਾਇਦ ਉਹਨਾਂ ਦਾ ਟਵਿੱਟਰ ਹੈਂਡਲ ਚੈੱਕ ਕਰ ਰਹੇ ਸੀਗੇ, ਤਾਂ ਉਹਨਾਂ ਵੱਲੋਂ ਕੋਈ ਅਧਿਕਾਰਤ ਤੌਰ ਤੇ ਕੋਈ ਸਟੇਟਸ ਵਗੈਰਾ ਜਾਂ ਕਹਿ ਲਓ ਕਿ ਆਪਦਾ ਸਪਸ਼ਟੀਕਰਨ ਨਹੀਂ ਪਾਇਆ ਗਿਆ।
ਜੀ। ਜੀ।
ਹੁਣ ਸਭ ਤੋਂ ਵੱਡਾ ਸਵਾਲ ਪੈਦਾ ਇਹ ਹੁੰਦਾ ਕਿ ਉੱਥੇ ਹੋਇਆ ਕੀ ਹੋਇਆਗਾ ਕਿ ਪਹਿਲਾਂ ਵੀ ਮਤਲਬ ਕਿ ਜੋ ਲਿਖਿਆ ਗਿਆ ਕਿ ਵੈਭਵ ਨੂੰ ਕੁੱਟ ਦਿੱਤਾ।
ਹਾਂ, ਅੰਦਰ ਕੀ ਹੋਇਆ
ਅੱਛਾ, ਜਿਹੜਾ ਵੈਭਵ ਹੈ, ਤੁਹਾਨੂੰ ਮੈਂ ਦੱਸਾਂ, ਇਹ Arvind Kejriwal ਦਾ ਇੰਨਾ ਖਾਸਮ ਖਾਸ ਹੈ, ਇਸ ਗੱਲ ਨੂੰ ਸ਼ਾਇਦ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਜੋ Arvind Kejriwal ਨੇ ਜੇਲ੍ਹ ਪ੍ਰਸ਼ਾਸਨ ਨੂੰ ਲਿਸਟ ਦਿੱਤੀ ਆ, ਉਹਦੇ 'ਚ ਮੁਲਾਕਾਤੀਆਂ ਦੀ ਮਾਂ ਪਿਓ, ਬੱਚੇ, ਸੁਨੀਤਾ ਕੇਜਰੀਵਾਲ, ਇੱਕ ਪਾਠਕ, ਇੱਕ ਸ਼ਖਸ, ਪਤਾ ਕੌਣ ਹੈ?
ਹਾਂਜੀ,
ਇਹ ਵੈਭਵ, ਇਹ ਵੈਭਵ ਹੈ।
ਜੀ, ਇਹਨਾਂ ਦਾ ਨਾਮ ਸੀ। ਹਾਂਜੀ ਹਾਂਜੀ
ਇਸ ਤੋਂ ਇਲਾਵਾ 4 ਨਾਂ ਹੋਰ ਦਿੱਤੇ ਜਾ ਸਕਦੇ ਆ, ਕਿਸੇ ਦਾ ਨਾਂ ਨਹੀਂ, ਕਿਸੇ ਦਾ ਨਾਂ ਨਹੀਂ ਦਿੱਤਾ, ਵੈਭਵ ਦਾ ਨਾਂ ਦਿੱਤਾ ਹੈ।
ਜੀ। ਪਰ ਉਹਨਾਂ ਨੇ ਪੰਜ ਪੰਜ ਹੀ ਦਿੱਤੇ ਸੀ ਇਹੀ। ਜੀ ਜੀ।
ਤਾਂ ਇੰਨਾ ਖਾਸਮ ਖਾਸ ਆ। ਅੱਛਾ, ਜਲ ਬੋਰਡ ਦੇ ਮਾਮਲੇ ਦੇ ਵਿੱਚ ਵੀ ਇਹਦੇ ਤੇ ਈਡੀ ਦੀ ਜਾਂਚ ਬੈਠੀ ਆ ਕਿ ਬਿਨਾਂ ਕਿਸੇ ਅਹੁਦੇ ਤੋਂ ਇਹਨੇ ਰਿਹਾਇਸ਼ੀ ਮਕਾਨ ਲੈ ਰੱਖਿਆ ਸੀਗਾ। ਸ਼ਰਾਬ ਵਾਲੇ ਮਾਮਲੇ 'ਚ ਵੀ ਪੁੱਛਗਿੱਛ ਚੱਲਦੀ ਹੈ।
ਫਿਰ ਇਹਨੂੰ ਬਰਖਾਸਤ ਵੀ ਕਰ ਦਿੱਤਾ ਗਿਆ ਸੀਗਾ। ਮਤਲਬ ਕਿ ਵਿਵਾਦਾਂ ਦੇ ਨਾਲ ਵੀ ਮੁਸਲਸਲ ਲਗਾਤਾਰ ਜਿਹੜਾ ਹੈ ਨਾ ਜੁੜਾਅ ਇਹਦਾ ਹੈਗਾ ਆ।
ਜੀ।
ਵੈਭਵ ਪਰ ਦੱਸਦੇ ਆ ਕਿ Arvind Kejriwal ਦਾ ਜੇ ਕੋਈ ਸਭ ਤੋਂ ਜ਼ਿਆਦਾ ਵੱਡਾ ਰਾਜ਼ਦਾਰ ਤੇ ਵਫਾਦਾਰ ਹੈ, ਉਹ ਇਹ ਬੰਦਾ ਹੈ, ਯਾਨੀ ਜਿਹੜਾ ਚੱਤੋ ਪੈਰ ਨਾਲ ਰਹਿੰਦਾ ਹੈ ਜਾਂ ਚੱਤੋ ਪੈਰ ਜਿਹੜਾ ਉਹ ਉਹਦੀਆਂ ਜੋ ਵੀ ਗਤੀਵਿਧੀਆਂ ਉਹਨਾਂ ਨੂੰ ਸੈੱਟ ਕਰਦਾ ਹੈ, ਉਹ ਉਹਨਾਂ ਨੂੰ ਮਤਲਬ ਕਿ ਕਿਵੇਂ ਅਗਾਂਹ ਅੰਜਾਮ ਤੱਕ ਲੈ ਕੇ ਜਾਣਾ, ਉਹ ਸਾਰੀ ਦਿਸ਼ਾ, ਸਾਰਾ ਨਿਰਦੇਸ਼ ਉਹ ਦਿੰਦਾ ਰਹਿੰਦਾ।
ਜੀ। ਜੀ।
ਹੁਣ ਆਈਏ ਆਪਾਂ ਦੂਜੇ ਪਾਸੇ। ਦੇਖੋ, ਉੱਥੇ ਹੁਣ ਇਹ ਤੇ ਲੱਗਦਾ ਕਿ ਫਿਰ ਜੇ ਮੰਨ ਲਓ ਇਹ ਰਿਕਾਰਡ ਤੇ ਸਭ ਕੁਝ ਚੜਿਆ ਤਾਂ ਉੱਥੇ ਕੁਝ ਨਾ ਕੁਝ ਤਾਂ ਹੋਇਆ। ਹੁਣ ਇਹਨੂੰ ਥੋੜਾ ਜਿਹਾ ਲਿੰਕ ਕਰ ਲਓ ਮਤਲਬ ਕਿ ਪੰਜਾਬ ਦੇ ਨਾਲ। ਹੁਣ ਪੰਜਾਬ ਦੇ ਬਹੁਤ ਸਾਰੇ ਮੈਂਬਰ ਪਾਰਲੀਮੈਂਟ ਜਿਹੜੇ ਇਹਨਾਂ ਨੇ ਚੁਣ ਕੇ ਭੇਜੇ ਸਨ, ਜਿਵੇਂ ਕਪਾਹ ਦੀਆਂ ਫੁੱਟੀਆਂ ਨਹੀਂ ਚੁਗੀ ਦੀਆਂ, ਐਦਾਂ ਚੁਣ ਕੇ ਭੇਜੇ ਸਨ,
ਮੋਟੇ ਮੋਟੇ ਫੁੱਟ ਚੁੱਕ ਕੇ ਜੀ।
ਉਹ ਬੋਲੇ ਨਹੀਂ, ਉਹ ਫੁੱਟੇ ਨਹੀਂ ਕੁਛ। ਹੁਣ ਕੱਲ੍ਹ ਨੂੰ ਉਹ Arvind Kejriwal ਦੀ ਰਿਹਾਇਸ਼ ਤੇ ਚਲੇ ਜਾਣ, ਫੇਰ ਮੰਨ ਲਓ ਮਿੱਤਲ ਦਾ ਜਾਂ ਫਲਾਣੇ ਦਾ ਫਲਾਣੇ ਦਾ ਕੋਈ ਪੰਗਾ ਪੈ ਜਾਵੇ, ਉਹ Arvind Kejriwal ਦੀ ਕੋਠੀ 'ਚ ਵੜੇ,
ਇਹ ਉੱਥੇ ਜੀ।
ਕੈਸਾ ਕੈਸਾ ਮੰਜ਼ਰ ਹੋਏਗਾ? ਬਚ ਕੇ ਰਹਿ ਬਾਬਾ, ਬਚ ਕੇ। ਤਾਂ ਮਤਲਬ ਤੁਸੀਂ ਦੇਖੋ, ਰਾਘਵ ਚੱਢਾ ਜਦੋਂ ਲੰਡਨ ਚਲੇ ਜਾਂਦੇ ਆ, Swati Maliwal ਵੀ ਉਹਨਾਂ ਦਿਨਾਂ 'ਚ ਅਮਰੀਕਾ 'ਚ ਸੀ।
ਹਾਂਜੀ।
ਮੈਂ ਇੰਡੀਅਨ ਐਕਸਪ੍ਰੈਸ ਨੂੰ ਦਿੱਤੇ ਇਹਨਾਂ ਦੇ ਇੱਕ ਬਿਆਨ ਦੇ ਆਧਾਰ ਤੇ ਕਹਿ ਰਿਹਾ, ਜਿਹਦੇ 'ਚ ਇਹਨਾਂ ਨੇ ਕਿਹਾ ਕਿ ਮੇਰੀ ਭੈਣ ਬਿਮਾਰ, ਹਾਲਾਂਕਿ ਕੁਝ ਲੋਕ ਕਹਿ ਰਹੇ ਸੀ ਸ਼ਾਦੀ ਤੇ ਗਈ ਹੈ, ਐਸਾ ਨਹੀਂ ਹੈ।
ਹਾਂ, ਉਹਨਾਂ ਦਾ ਟ੍ਰੀਟਮੈਂਟ ਕਰਾਉਣ ਲਈ। ਜੀ।
ਅੱਛਾ, ਇਹਨਾਂ ਦਾ Arvind Kejriwal ਦੀ ਗ੍ਰਿਫਤਾਰੀ ਤੇ ਜ਼ਿਆਦਾ ਕੋਈ ਬੋਲ ਬੁਲਾਰਾ ਨਹੀਂ ਸੀ। ਅੱਛਾ, ਇਸ ਤੋਂ ਵੀ ਜੇ ਤੁਸੀਂ ਅਗਾਂਹ ਦੀ ਗੱਲ ਕਰੋਗੇ ਹਜ਼ੂਰ, ਤਾਂ Swati Maliwal ਨੂੰ ਰਾਜ ਸਭਾ 'ਚ ਭੇਜਿਆ ਜਾਂਦਾ, ਪਰ ਉਸ ਤੋਂ ਪਹਿਲਾਂ ਕੀ ਹੋਇਆ ਸੀਗਾ? ਉਸ ਤੋਂ ਪਹਿਲਾਂ ਪਤਾ ਕੀ ਹੋਇਆ ਸੀਗਾ?
ਜੀ।
ਪਿਛਲੇ ਸਾਲ ਇੱਕ ਔਰਤ ਨੂੰ ਮਿਨਿਸਟਰੀ ਦਿੱਤੀ ਜਾਂਦੀ ਹੈ,
ਜੀ। ਜੀ।
ਪੰਜਾਬ ਦਾ ਜ਼ਿੰਮਾ ਸੌਂਪਿਆ ਜਾਂਦਾ ਹੈ।
ਜੀ, ਇੱਧਰ ਵੀ ਕਮੈਂਟ ਆਏ ਸੀ, ਉਹਨਾਂ ਨਾਲ ਨਹੀਂ ਬਣਦੀ।
ਆਤਿਸ਼ੀ, ਠੀਕ ਹੈ ਜੀ, ਆਤਿਸ਼ੀ।
ਜੀ।
ਉਸ ਤੋਂ ਬਾਅਦ ਫਿਰ ਇਹਨਾਂ ਨੂੰ ਮਤਲਬ ਕਿ ਰਾਜ ਸਭਾ 'ਚ ਭੇਜਿਆ ਜਾਂਦਾ। ਸ਼ਾਇਦ ਉਹਨਾਂ ਨੇ ਕਿਹਾ ਹੋਵੇਗਾ ਕਿ ਮੇਰੀ ਜੂਨੀਅਰ ਤੁਸੀਂ ਮੇਰੇ ਉੱਤੇ ਬਿਠਾ ਦਿੱਤੀ ਹੈ,
ਹਾਂ, ਹੋ ਸਕਦਾ ਸ਼ਿਕਵਾ ਹੋਵੇ।
ਤਾਂ ਰਾਜ ਸਭਾ 'ਚ ਇਹਨਾਂ ਨੂੰ ਭੇਜਿਆ ਜਾਂਦਾ ਆ ਥੋੜਾ ਸਮਾਂ ਪਹਿਲਾਂ। ਤਾਂ ਕਹਿਣ ਦਾ ਮਤਲਬ ਇਹ ਹੋਇਆ ਕਿ ਮੁਲਾਕਾਤ ਗਏ ਆ ਕਰਨ, ਉਹਦਾ ਵੀ ਇੱਕ ਕਾਰਨ ਲੱਭਿਆ ਜਾ ਸਕਦਾ ਜਾਂ ਜੋੜਿਆ ਜਾ ਸਕਦਾ, ਜੋ ਰਿਕਾਰਡ ਤੇ ਮੈਂ ਉਹ ਦੱਸ ਦਿੰਦਾ।
ਜੀ।
ਤੁਹਾਨੂੰ ਯਾਦ ਹੋਏਗਾ ਐਲਜੀ ਨੇ ਮਹਿਲਾ ਕਮਿਸ਼ਨ ਦਿੱਲੀ ਵੱਲੋਂ ਜੋ ਨਿਯੁਕਤੀਆਂ ਕੀਤੀਆਂ ਗਈਆਂ ਸੀਗੀਆਂ 223, ਉਹਨਾਂ ਨੂੰ ਪਿਛਲੇ ਦਿਨੀ ਰੱਦ ਕਰ ਦਿੱਤਾ ਸੀਗਾ, ਇਹ ਕਹਿ ਕੇ ਕਿ ਜੋ ਇਹ ਉਹਨੂੰ ਆਪਾਂ ਕੰਟਰੈਕਟ ਬੇਸ ਨੌਕਰੀਆਂ ਕਹਿੰਦੇ ਆ ਨਾ, ਕਿ ਜੋ ਇਹ ਮਨਜ਼ੂਰ ਸ਼ੁਦਾ ਸੀ, ਇਹ ਮਨਜ਼ੂਰ ਸ਼ੁਦਾ ਸੀ ਮਹਿਜ਼ 40, Swati Maliwal ਦੇ ਮਤਲਬ ਕਿ ਜੋ ਵੀ ਕਾਰਜਕਾਲ ਹੈ ਕਿ ਇਹਦੇ ਦੌਰਾਨ ਇਹ ਭਰੀਆਂ ਗਈਆਂ, ਯਾਨੀ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਉਹ 225 ਤੋਂ ਉੱਤੇ, ਤਾਂ ਉਹ ਸਾਰੀਆਂ ਰੱਦ ਹੋ ਗਈਆਂ ਤੇ ਫਾਈਲ ਖੁੱਲ ਗਈ ਕਿ ਇਹ ਨਿਯੁਕਤੀਆਂ ਜਿਹੜੀਆਂ ਰੱਦ ਸੀ।
ਜੀ। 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 ਜੀ, ਬਾਕੀ ਦੇ ਉਹਨਾਂ ਨੇ ਰੱਦ ਕਰ ਦਿੱਤਾ। ਜੀ ਜੀ
ਤਾਂ ਕੀ ਇਹ ਕੋਈ ਮੁਲਾਕਾਤ ਕਰਕੇ ਕੁਝ ਆਪਣਾ ਪੱਖ ਰੱਖਣਾ ਚਾਹੁੰਦੇ ਸਨ ਬੀਬੀ ਜੀ, ਤੇ ਉਧਰੋਂ ਆਪਦਾ ਉਹਨਾਂ ਦਾ ਕੋਈ ਗੁੱਸਾ ਗਿਲਾ ਹੋ ਸਕਦਾ ਕਿ ਕੁਝ ਨਾ ਕੁਝ ਤਾਂ ਹੋਇਆ। ਉਸ ਤੋਂ ਬਾਅਦ ਫਿਰ ਇਹ ਗੱਲ ਜਿਹੜੀ ਹੈ ਉਹ ਇੱਥੋਂ ਤੱਕ ਪੁੱਜਦੀ ਆ, ਪਰ ਕਿਸੇ ਨਾ ਕਿਸੇ ਤਰੀਕੇ ਨਾਲ ਕਹਿ ਲਓ ਕਿ ਮੁੜ ਕੇ ਸੰਭਾਲ ਲਈ ਗਈ ਆ, ਕਿਉਂਕਿ ਇਹਨਾਂ ਨੂੰ ਪਤਾ ਸੀਗਾ ਕਿ ਚੱਲਦੀ ਚੋਣ 'ਚ ਜੇ ਖੜਖਈਆ ਜ਼ਿਆਦਾ ਹੋ ਗਿਆ ਤੇ ਬਈ ਮਾਂਜੇ ਜਾਵਾਂਗੇ। ਸੋ ਜਿੰਨੀ ਕੁ ਜਾਣਕਾਰੀ ਨਿਕਲਦੀ ਹੈ ਇਸ ਸਾਰੇ ਮੁੱਦੇ 'ਚ ਕਿ ਕੁਝ ਇਸ ਤਰ੍ਹਾਂ ਦਾ ਹੀ ਇਹ ਲੱਗਦਾ ਕਿ ਜਿਹੜਾ ਕਾਂਡ ਹੋਇਆ।
ਜੀ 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 ਇੱਧਰਲੇ ਪਾਸੇ
ਹੁਣ ਗੱਲ ਇਹ ਆ ਕਿ ਜੇ ਮੰਨ ਲਓ ਬੀਬੀ ਨੇ ਗਲਤ ਇਸ ਤਰ੍ਹਾਂ ਦੀ ਸੂਚਨਾ ਦਿੱਤੀ ਹੈ ਤਾਂ ਵੀ ਗਲਤ ਹੈ, ਜੇ ਕੁਝ ਹੋਇਆ ਤਦ ਵੀ ਗਲਤ ਹੈ।
ਜੀ, ਪਰ ਮਿੰਟੂ ਜੀ, ਸਹਿਜ ਸੁਭਾਅ ਕੋਈ ਇਸ ਤਰ੍ਹਾਂ ਦੇ ਨਾਲ ਗਲਤ ਸੂਚਨਾ ਵੀ ਨਹੀਂ ਦਿੰਦਾ, ਜੇ ਫਰਜ਼ ਕਰੋ ਗਲਤ ਵੀ ਹੈ ਉਹਦੇ ਕੋਈ ਨਾ ਕੋਈ ਚੀਜ਼ ਦਾ।
ਉਹ ਉਹਦੇ 'ਚ ਕਰੈਕਸ਼ਨ ਹੈ, ਹੁਣ ਉਹ ਵੀ ਇੱਕ ਤਰ੍ਹਾਂ ਨਾਲ ਬੁਝਾਰਤ ਬਣ ਗਈ ਹੈ।
ਜੀ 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 ਮਨਜੀਤ ਜੀ ਕਹਿੰਦੇ ਪਏ ਜੀ ਭਾਜੀ ਉਹ ਗਏ ਵੀ ਸੀਗੇ CM house ਤੇ ਨਾਲ ਦੀ ਨਾਲ ਉਸ ਤੋਂ ਬਾਅਦ ਉਹ ਪੁਲਿਸ ਸਟੇਸ਼ਨ ਵੀ ਗਏ ਆ ਜੀ ਕਹਿੰਦੇ ਉੱਥੇ ਬਾਈ।
ਹਾਂਜੀ, ਗਏ, ਕੁਝ ਖਬਰਾਂ ਹੈਗੀਆਂ। ਹਾਂਜੀ, ਇਹ ਬਿਲਕੁਲ ਇਹ ਪੁਸ਼ਟੀ ਹੁੰਦੀ ਆ, ਇਹ ਤਾਂ ਦਿੱਲੀ ਪੁਲਿਸ ਨੇ ਪੁਸ਼ਟੀ ਕਰ ਦਿੱਤੀ ਨਾ।
ਜੀ, ਮੈਂ ਤਾਂ ਇੱਕ ਜਗ੍ਹਾ ਤੇ ਸੁਣਿਆ ਸੀ ਵੀ ਉਹ ਆਟੋ ਵਾਇਆ ਆਟੋ ਗਏ ਆ ਪੁਲਿਸ ਸਟੇਸ਼ਨ।
ਨਹੀਂ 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 ਸਰ, ਇੱਦਾਂ ਨਹੀਂ ਹੈ।
ਜੀ, ਇਹ ਪਤਾ ਨਹੀਂ ਹੈ ਹੁਣ। ਜੀ
ਜਿਹੜੀ ਉਹ ਕਾਲ ਹੈ ਨਾ, ਮੈਂ ਸਾਰੀ ਆ ਨੋਟ ਕੀਤੀ ਹੈ ਬਕਾਇਦਾ ਅੱਖਰ ਅੱਖਰ। ਜਦੋਂ ਮੈਂ ਤੁਹਾਨੂੰ ਪਤਾ ਕੰਮ ਕਰਾਂ ਤਾਂ ਮੈਂ ਮਤਲਬ ਉੱਥੇ ਐਡਰੈਸ ਥੱਲੇ ਦਿੱਤਾ ਗਿਆ CM house civil lines.
ਜੀ ਜੀ,
ਜਿਹੜਾ ਸਿਵਲ ਲਾਈਨਸ ਥਾਣਾ ਹੈ ਨਾ ਦਿੱਲੀ ਦਾ, ਉਹਨੂੰ ਗੂਗਲ ਮੈਪ ਦੇ ਜ਼ਰੀਏ ਚੈੱਕ ਕਰ ਲਓ, ਸਿਵਲ ਥਾਣਾ ਬਿਲਕੁਲ ਨਾਲ ਨਾਲ ਹੈ ਉੱਥੋਂ ਰਿਹਾਇਸ਼ ਤੋਂ।
ਅੱਛਾ ਜੀ। ਜੀ,
ਹੁਣ ਤੁਸੀਂ ਇਹ ਦੇਖੋ ਕਿ ਜੇ ਸੀਐਮ ਦੀ ਰਿਹਾਇਸ਼ ਤੋਂ ਹੈਲਪਲਾਈਨ ਤੇ ਕੋਈ ਇਸ ਤਰ੍ਹਾਂ ਕਾਲ ਜਾਂਦੀ ਹੈ ਕਿ ਉਹ ਰਿਸਕ ਲੈਣਗੇ ਕਿ ਕੋਈ ਆਟੋ ਤੇ ਚੜ੍ਹ ਕੇ ਆਵੇ, ਇੰਤਜ਼ਾਰ ਕਰੇ?
ਨਹੀਂ ਕਰਨਗੇ ਕਦੇ ਵੀ।
ਅਰੇ ਗੱਡੀ ਲੈ ਕੇ ਗਏ ਨੇ ਉਹ, ਕਿਉਂਕਿ ਉਹਨਾਂ ਨੂੰ ਤੁਰੰਤ ਰਿਸਪੌਂਡ ਕਰਨਾ ਪੈਣਾ ਸੀਗਾ।
ਜੀ
ਉਹ ਸਾਰਾ ਜੋ ਵੀ ਉਹ ਰਿਸਪੌਂਡ ਕਰਨਗੇ ਉਹ ਰਿਕਾਰਡ ਤੇ ਚੜ੍ਹਨਾ ਸੀਗਾ।
ਜੀ ਜੀ
ਤਾਂ ਮੈਂ ਜਿੰਨਾ ਕੁ ਸਮਝਿਆ ਕਿ ਉਹ ਪੁਲਿਸ ਦੇ ਨਾਲ ਹੀ ਆਏ ਨੇ, ਪਰ ਬਾਅਦ 'ਚ ਇਹ ਕਹਿ ਕੇ ਚੱਲ ਗਏ ਕਿ 5 ਮਿੰਟ ਤੱਕ ਮੈਂ ਆ ਕੇ ਤੇ ਫਿਰ ਲਿਖਤੀ ਸ਼ਿਕਾਇਤ ਦੇਵਾਂਗੇ।
ਜੀ।
ਉਸ ਤੋਂ ਬਾਅਦ ਕੀ ਹੋਇਆ ਉਹ ਮੈਂ ਤੁਹਾਨੂੰ ਦੱਸ ਹੀ ਦਿੱਤਾ ਕਿ ਸੰਭਾਵਨਾ ਇਹੋ ਹੀ ਲੱਗਦੀ।
ਜਾਂ ਉਹਨਾਂ ਨੇ 5 ਮਿੰਟ ਕਿਉਂ ਮੰਗੇ ਹੈਗੇ, ਜਾਂ ਪਿੱਛੇ ਤੋਂ ਕੋਈ ਆ ਗਿਆ ਕਿ ਬਈ ਇੱਕ ਵਾਰੀ ਰੁਕ ਜਾਓ।
ਇਹ ਤਾਂ ਹੁਣ ਉਹੀ ਦੱਸ ਸਕਦੇ ਆ, ਪਰ ਇਹ ਆਪਣੇ ਆਪ ਦੇ ਵਿੱਚ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇੱਕ ਹੋਰ ਸਸਪੈਂਸ ਕ੍ਰੀਏਟ ਹੋ ਗਿਆ ਇਸ ਮਾਮਲੇ 'ਚ।
ਹਾਂ, ਇਹ ਉਹ ਹੀ ਦੱਸ ਸਕਦੇ
ਕਾਂਡ ਤੇ ਕੁਛ ਨਾ ਕੁਛ ਹੋਇਆ,
ਜੀ। ਹਾਂ, ਗੱਲਬਾਤ ਤਾਂ ਕੋਈ ਨਾ ਕੋਈ ਜ਼ਰੂਰ ਹੈ।
ਚਾਹੇ ਉਧਰੋਂ ਕੋਈ ਗੱਲ ਹੋਈ ਹੈ, ਚਾਹੇ ਉਧਰੋਂ ਹੋਈ ਹੈ।
ਜੀ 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 ਬਾਕੀ ਹੁਣ
ਹਾਲਾਂਕਿ ਜੋ Swati Maliwal ਹੈ, ਬਹੁਤ ਪੁਰਾਣੇ ਸਾਥੀ ਹੈ Arvind Kejriwal ਦੇ, ਬਹੁਤ ਪੁਰਾਣੇ, ਬਹੁਤ ਪੁਰਾਣੇ।
ਜੀ
ਨਵੀਨ ਜੈਨ ਹੋਇਆ, Swati Maliwal, ਇਹ ਸੰਜੇ ਸਿੰਘ, ਇਹ ਬਹੁਤ ਪੁਰਾਣੇ ਸਾਥੀ ਆ। ਬਾਕੀ ਪੁਰਾਣੇ ਤਾਂ ਤੁਹਾਨੂੰ ਪਤਾ ਉਹ ਤਾਂ ਹੁਣ ਸੁੱਟ ਦਿੱਤੇ ਗਏ ਜ਼ਿਆਦਾਤਰ ਬਾਹਰ, ਪਰ ਇਹ ਕੁਝ ਕੁ ਹੈਗੇ ਆ ਪੁਰਾਣੇ।
ਜੀ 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 ਇੱਧਰਲੇ ਪਾਸੇ ਤੋਂ ਇੱਕ ਵੀਰ ਦਾ ਕਮੈਂਟ ਹੈ ਸੈਟ, ਕਹਿੰਦੇ ਬਿਨਾਂ ਪਰਮਿਸ਼ਨ ਤੋਂ ਪੁਲਿਸ ਅੰਦਰ ਨਹੀਂ ਜਾ ਸਕਦੀ। ਬਾਈ ਇਸੇ ਕਰਕੇ ਪੁਲਿਸ ਅੰਦਰ ਗਈ ਨਹੀਂ, ਅਦਰਵਾਈਜ਼ ਪੁਲਿਸ ਅੰਦਰ ਚਲੀ ਜਾਣੀ ਸੀ।
ਹਾਂਜੀ, ਨਹੀਂ, ਹਾਂਜੀ, ਪੁਲਿਸ ਅੰਦਰ ਬਿਲਕੁਲ ਪੁਲਿਸ ਨਹੀਂ ਜਾ ਸਕਦੀ ਸੀਐਮ ਰਿਹਾਇਸ਼ ਤੇ।
ਜੀ
ਤਾਂ ਇਹੀ ਹੈ ਕਿ ਹੋ ਸਕਦਾ ਕਿ Swati Maliwal ਬਾਹਰ ਆਏ ਹੋਣ।
ਜੀ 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 ਜੀ। ਇੱਧਰਲੇ ਪਾਸੇ ਜਗਤਾਰ ਜੀ ਕਹਿੰਦੇ ਪਿਆ ਜੀ ਆਤਸ਼ੀ ਨਾਲ ਹੀ ਕੋਈ ਰੌਲਾ ਸੀ ਜੀ ਸਵਾਤੀ ਦਾ, ਤੇ ਦੂਜਾ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਉੱਤੇ ਵੀ ਸਵਾਤੀ ਕੋਈ ਬੋਲੇ ਨਹੀਂ ਹੈ ਜੀ, ਕਹਿੰਦੇ ਕਿ ਬਾਈ ਇਸ ਕਰਕੇ ਵੀ ਸਰ।
ਅਸੀਂ ਵੀ ਹਾਂ ਥੋੜਾ ਬਹੁਤਾ ਜਿੰਨਾ ਕੁ ਸਮਝ ਸਕੇ ਹਾਂ ਕਿ ਕੁਝ ਸ਼ਾਇਦ ਤਲਖ ਕਲਾਮੀ ਜਾਂ ਕੁਝ ਨਾਰਾਜ਼ਗੀ ਜਿਹੜੀ ਹੈ ਉਹ ਇਹਨਾਂ ਚੀਜ਼ਾਂ ਨੂੰ ਲੈ ਕੇ ਹੋਈ ਹੋ ਸਕਦੀ ਹੈ। ਐਗਜ਼ੈਕਟ ਤੇ ਆਪਾਂ ਹੁਣ ਕੋਈ ਮੋਹਰ ਨਹੀਂ ਨਾ ਲਾ ਸਕਦੇ, ਤਸਦੀਕ ਨਹੀਂ ਕਰ ਸਕਦੇ ਇਸ ਮਾਮਲੇ।
ਜੀ ਜੀ ਜੀ।